ਅਸੀਂ ਸਪੈਸ਼ਲ ਨਾਕਾਬੰਦੀ ਲਾਈ ਆ। ਕੋਈ ਟ੍ਰਿਪਲ ਰਾਈਡਿੰਗ, ਕੋਈ ਪਟਾਕੇ ਵਾਲਾ, ਕੋਈ ਕਿਸੇ ਕੋਲ ਹੁੱਲੜਬਾਜ਼ੀ ਨਹੀਂ ਕਰੇਗਾ। ਹੋਲੀ ਦਾ ਤਿਉਹਾਰ ਆ, ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਟ੍ਰਿਪਲ ਰਾਈਡਿੰਗ ਜਾਂਦੇ ਨੇ, ਅੱਗੇ ਮੁੰਡੇ ਆਪਸੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਰੋਕਣ ਲਈ ਸਾਡੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 10 ਵਜੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਤੁਹਾਨੂੰ ਵੈਸੇ ਵੀ ਹੋਲੀ ਦਾ ਵਧੀਆ ਤਿਉਹਾਰ ਆ, ਵਧੀਆ ਤਰੀਕੇ ਨਾਲ ਮਨਾਓ, ਆਪਣੇ ਇੰਜੋਏ ਕਰੋ, ਘਰੇ ਬਹਿ ਕੇ ਵਧੀਆ ਤਰੀਕੇ ਨਾਲ ਕਰੋ, ਗੁਰੂ ਘਰ ਜਾਣਾ, ਮੱਥਾ ਟੇਕੋ, ਬਾਬਾ ਦਾ ਨਾਮ ਲਓ। ਸ਼੍ਰੀਮਾਨਯੋਗ ਸੀਪੀ ਸਾਹਿਬ ਕੁਲਦੀਪ ਸਿੰਘ ਚਹਿਲ ਆਈਪੀਐਸ, ਮੈਡਮ ਗੁਰਪ੍ਰੀਤ ਕੌਰ ਪੁਰੇਵਾਲ ਜੀ ਵੱਲੋਂ, ਏਡੀਸੀ ਟਰੈਕ ਵੱਲੋਂ ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਸਪੈਸ਼ਲ ਨਾਕਾਬੰਦੀ ਲਾਈ ਆ। ਕੋਈ ਟ੍ਰਿਪਲ ਰਾਈਡਿੰਗ, ਕੋਈ ਪਟਾਕੇ ਵਾਲਾ, ਕੋਈ ਕਿਸੇ ਕੋਲ ਹੁੱਲੜਬਾਜ਼ੀ ਨਹੀਂ ਕਰੇਗਾ। ਹੋਲੀ ਦਾ ਤਿਉਹਾਰ ਆ, ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਕੋਈ ਕਿਸੇ ਨੂੰ ਵੀ ਕੋਈ ਲਾ ਐਂਡ ਰੂਲ 'ਚ ਕੋਈ ਇੰਟਰਫੇਅਰ ਕਰਿਆ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅੱਜ ਸਪੈਸ਼ਲ ਨਾਕਾਬੰਦੀ ਇਸ ਕਰਕੇ ਆ ਕਿਉਂਕਿ ਟ੍ਰਿਪਲ ਰਾਈਡਿੰਗ ਜਾਂਦੇ ਨੇ, ਅੱਗੇ ਮੁੰਡੇ ਆਪਸੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਰੋਕਣ ਲਈ ਸਾਡੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 10 ਵਜੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਚਲਾਨ ਕੀਤੇ ਜਾ ਰਹੇ ਨੇ, ਟ੍ਰਿਪਲ ਰਾਈਡਿੰਗ ਦੇ ਵੱਧ ਤੋਂ ਵੱਧ ਚਲਾਨ ਹੋ ਰਹੇ ਨੇ। ਲੋਕਾਂ ਨੂੰ ਵੈਸੇ ਵੀ ਹੋਲੀ ਦਾ ਵਧੀਆ ਤਿਉਹਾਰ ਆ, ਵਧੀਆ ਤਰੀਕੇ ਨਾਲ ਮਨਾਓ, ਆਪਣੇ ਇੰਜੋਏ ਕਰੋ, ਘਰੇ ਬਹਿ ਕੇ ਵਧੀਆ ਤਰੀਕੇ ਨਾਲ ਕਰੋ, ਗੁਰੂ ਘਰ ਜਾਣਾ, ਮੱਥਾ ਟੇਕੋ, ਬਾਬਾ ਦਾ ਨਾਮ ਲਓ, ਕੋਈ ਚੱਕਰ ਨਹੀਂ। ਪੁਲਿਸ।
ਬਿਲਕੁਲ ਜੀ, ਅੱਜ ਪੰਜਾਬ ਪੁਲਿਸ ਵੱਲੋਂ ਇਹ ਸਪੈਸ਼ਲ ਇਨਫੋਰਸਮੈਂਟ ਨਾਕਾ ਇੱਥੇ ਲਗਾਇਆ ਗਿਆ ਹੈ। ਹੋਲੀ ਦਾ ਦੇਖੋ ਬਹੁਤ ਵਧੀਆ ਤਿਉਹਾਰ ਹੈ। ਸਾਰੇ ਹੀ ਜਿੰਨੇ ਆਪਣੇ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਵੀ ਔਰ ਇੱਕ ਸਾਡੇ ਵੱਲੋਂ ਵੀ ਇਹ ਮੈਸੇਜ ਹੈ ਕਿ ਆਪਣਾ ਬਹੁਤ ਵਧੀਆ ਢੰਗ ਦੇ ਨਾਲ ਆਪਣਾ ਹੋਲੀ ਦਾ ਤਿਉਹਾਰ ਮਨਾਓ, ਆਪਣੇ ਪਰਿਵਾਰ ਨਾਲ, ਖੁਸ਼ੀਆਂ ਨਾਲ। ਇਹ ਹੁੱਲੜਬਾਜ਼ੀ ਕਰਕੇ ਆ ਜਿਹੜੇ ਲੜਕੇ ਆਹ ਮੋਟਰਸਾਈਕਲਾਂ ਤੇ ਜਾਂ ਹੋਰ, ਉਹਦੇ ਨਾਲ ਦੇਖੋ ਇਨਵਾਇਰਨਮੈਂਟ ਤਾਂ ਖਰਾਬ ਹੁੰਦਾ ਹੀ ਹੈ, ਨਾਲ ਆਪਣਾ ਸੋਸ਼ਲ ਵੀ ਥੋੜ੍ਹਾ ਜਿਹਾ ਆਪਾਂ ਨੂੰ ਆਪਣੀ ਕੋਈ ਜ਼ਿੰਮੇਵਾਰੀ ਬਣਦੀ ਹੈ। ਆਪਾਂ ਬਹੁਤ ਵਧੀਆ ਤਰੀਕੇ ਨਾਲ ਇਸ ਤਿਉਹਾਰ ਨੂੰ ਮਨਾਈਏ ਔਰ ਸਹਿਯੋਗ ਦਈਏ, ਖਾਸ ਕਰਕੇ ਸਾਡੇ ਪੰਜਾਬ ਪੁਲਿਸ ਦਾ। ਪੰਜਾਬ ਪੁਲਿਸ ਦੇ ਵੀਰ ਦੇਖੋ ਆਪਣੀਆਂ ਸਪੈਸ਼ਲ ਆਪਣੀਆਂ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਛੱਡ ਕੇ ਅੱਜ ਇਹ ਇੱਥੇ ਆਪਣੀ ਡਿਊਟੀ ਕਰ ਰਹੇ ਨੇ ਔਰ ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦਈਏ ਔਰ ਆਪਣੇ ਇਲਾਕੇ ਨੂੰ, ਆਪਣੇ ਸ਼ਹਿਰ ਨੂੰ ਅਸੀਂ ਬਹੁਤ ਖੂਬਸੂਰਤੀ ਦੇ ਨਾਲ ਇਸ ਤਿਉਹਾਰ ਦਾ ਆਨੰਦ ਔਰ ਇੱਕ ਸੁਨੇਹਾ ਦਈਏ ਕਿ ਅਸੀਂ ਇੱਕ ਐਦਾਂ ਦੇ ਵਧੀਆ ਇਲਾਕੇ ਔਰ ਪੰਜਾਬ ਦੇ ਵਿੱਚ ਅਸੀਂ ਖਾਸ ਕਰਕੇ ਲੁਧਿਆਣਾ ਨਿਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਬਹੁਤ ਵਧੀਆ ਤਰੀਕੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਵੇ ਔਰ ਇੱਕ ਵਧੀਆ ਸੁਨੇਹਾ ਇਸ ਸਾਰੀ ਸੁਸਾਇਟੀ ਵੱਲ ਸਾਡੇ ਵੱਲੋਂ ਜਾਇਆ ਜਾਵੇ। ਧੰਨਵਾਦ।